ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ? ਠੀਕ ਹੋ ਸਾਰੇ? ਅੱਜ ਦਿਨ ਵੀਰਵਾਰ ਹੋ ਗਿਆ ਤੇ ਸਕੂਲ ਦਾ ਟਾਈਮ ਵੀ ਹੋ ਗਿਆ। ਸਕੂਲ ਚੱਲੇ ਹੁਣ ਅਸੀਂ, ਮੈਂ ਤੇ ਨੂਰ। ਨੂਰ ਦੀ ਵੀ ਤਿਆਰੀ ਹੈ, ਨੂਰ ਦੀ ਤਿਆਰੀ ਹੈ। ਪਰ ਇਹਨੂੰ ਬੁਖਾਰ ਹੋ ਗਿਆ ਸੀਗਾ ਤੇ ਹੁਣ ਠੀਕ ਹੈ, ਹੁਣ ਜਾਂਦੇ ਹਾਂ। ਕੱਲ੍ਹ ਵੀ ਗਿਆ ਸੀਗਾ। ਤੇ ਪਹਿਲਾਂ ਜਾਵਾਂਗੇ ਬੱਸ ਸਟੈਂਡ ਆਪਾਂ, ਬੱਸ ਸਟੈਂਡ ਖੜ੍ਹਾ ਕੇ ਮੋਟਰਸਾਈਕਲ ਬੱਸ ਚੜ੍ਹ ਜਾਂਗੇ। ਉਦੋਂ ਗਾਹਾਂ ਤੁਹਾਨੂੰ ਦਿਖਾਵਾਂਗੇ ਪ੍ਰੋਸੈਸ ਸਾਰਾ ਸਕੂਲ ਜਾਂਦੇ ਦਾ ਨਾ। ਲਓ ਵੀ ਨੂਰ, ਚੱਲੀਏ ਫਿਰ?
ਚਲੋ।
ਚਲੋ। ਲਓ ਜੀ, ਆਪਾਂ ਚੱਲੇ ਹਾਂ ਸਕੂਲ ਨੂੰ ਮੋਟਰਸਾਈਕਲ ਤੇ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਹੁਣ ਬੱਸ ਸਟੈਂਡ ਕੋਲੇ। ਆਹ ਜਿਹੜਾ ਹੈਗਾ ਦਫ਼ਤਰ PSPCL ਦਾ, ਇੱਥੇ ਆਪਾਂ ਮੋਟਰਸਾਈਕਲ ਖੜ੍ਹਾਉਣੇ ਹੁੰਦੇ ਹਾਂ। ਮੋਟਰਸਾਈਕਲ ਖੜ੍ਹਾ ਤਾ ਆਪਾਂ ਤੇ ਆ ਗਏ ਆਪਾਂ ਬੱਸ ਸਟੈਂਡ ਮਾਨਸਾ ਦੇ ਵਿੱਚ। ਬੱਸ ਆਪਣੀ ਆਹ ਲੱਗੀ ਖੜ੍ਹੀ ਹੈ PRTC, ਇਹਤੇ ਜਾਵਾਂਗੇ ਆਪਾਂ। ਆਪਾਂ ਆ ਗਏ ਹੁਣ ਬੱਸ ਦੇ ਅੰਦਰ, ਸਵਾਰੀਆਂ ਬਹਿ ਚੁੱਕੀਆਂ ਨੇ, ਆਪਾਂ ਵੀ ਸੀਟ ਲੈ ਲਈ ਹੈ, ਹੈ ਨਾ। ਤੇ ਅੱਗੇ ਬਸ ਹੁਣ ਚੱਲਾਂਗੇ ਆਪਾਂ। ਆਹ ਸ਼ਰਮਾ ਜੀ ਕੰਡਕਟਰ ਸਾਹਿਬ, ਆਹ ਸਾਡੇ ਲਵਪ੍ਰੀਤ ਸਰ ਬੈਠੇ ਨੇ। ਸ਼ਰਮਾ ਜੀ ਟਿਕਟਾਂ ਕੱਟਣਗੇ ਹੁਣ। ਲਓ ਜੀ, ਆਪਾਂ ਹੁਣ ਪਹੁੰਚ ਚੁੱਕੇ ਹਾਂ ਭੀਖੀ ਬੱਸ ਸਟੈਂਡ ਅੱਡੇ ਦੇ ਵਿੱਚ। ਤੇ ਬਸ ਥੋੜ੍ਹੇ ਚਿਰ ਨੂੰ ਆਪਣੀ ਬੱਸ ਆਊਗੀ, ਵੈਨ। ਆਹ ਦੇਖੋ, ਸਵਾਰੀਆਂ ਵੀ ਆ ਗਈਆਂ ਹੁਣ, PRTC ਆ ਗਈ। ਕਦੇ ਕਦੇ ਤਾਂ ਬਹੁਤ ਗਾਹ ਪੈਂਦਾ ਮਿੱਤਰੋ ਇੱਥੇ, ਇੰਨੀਆਂ ਸਵਾਰੀਆਂ ਹੁੰਦੀਆਂ ਨਾ, ਬੇਜਾ ਸਵਾਰੀਆਂ ਹੁੰਦੀਆਂ।
ਐਂ ਲੱਗਦਾ ਹੁੰਦਾ ਵੀ ਕੋਈ ਨਾ ਕੋਈ ਥੱਲੇ ਆਊਗਾ। ਅਤੇ ਇੱਕ ਤੁਹਾਨੂੰ ਹੋਰ ਦਿਖਾਉਣੇ ਆਪਾਂ, ਦੇਖੋ ਬਾਂਸਲ ਬੇਕਰੀ ਵਾਲੇ ਆਪਣੇ ਮਿੱਤਰ ਨੇ, ਹਰੇਕ ਚੀਜ਼ ਅਵੇਲੇਬਲ ਹੈ ਇਹਦੇ ਕੋਲ ਹੈ ਨਾ। ਅਤੇ ਸਾਰਾ ਖਾਣ ਵਾਲਾ ਸਮਾਨ, ਕੁਰਕੁਰੇ ਸ਼ੁਰਕੁਰੇ, ਠੰਡੇ, ਟੌਫੀਆਂ, ਭੁਜੀਏ, ਜੋ ਵੀ ਮਰਜ਼ੀ ਕੁਛ ਲੈ ਲਓ। ਅਤੇ ਇੱਕ ਇਹਨਾਂ ਦਾ ਹੋਰ ਕੰਮ ਹੈ, ਆਹ ਦੇਖੋ ਇਹ ਬਿਸਕੁਟ ਵੀ ਕੱਢਦੇ ਨਾਲ ਨਾਲ। ਮੈਂ ਵੀ ਕਢਾ ਕੇ ਲੈ ਕੇ ਗਿਆ ਸੀ, ਵਧੀਆ ਬਣਾਏ ਇਹਨਾਂ ਨੇ।
ਫੜ ਫੜ ਕੇ ਕਰੀ ਜਾਏਗਾ।
ਮਿੱਤਰ ਨੇ ਆਪਣੇ, ਕਢਾ ਲਿਆ ਕਰੋ ਜੇ ਕਿਸੇ ਨੇ ਕਢਾਉਣੇ ਹੁੰਦੇ ਨੇ। ਬਹੁਤ ਵਧੀਆ ਕੱਢਦਾ ਗਾ ਮਿੱਤਰ ਆਪਣਾ। ਲਓ ਜੀ, ਆਪਣੀ ਸਕੂਲ ਦੀ ਵੈਨ ਆ ਚੁੱਕੀ ਹੈ ਸਿਲਵਰ ਵਾਟਿਕਾ ਦੀ, ਅਤੇ ਆਪਾਂ ਚੱਲਦੇ ਹਾਂ ਹੁਣ ਸਕੂਲ ਵੱਲ ਨੂੰ, ਚਾਲੇ ਪਾਉਣੇ ਆ। ਬੱਚੇ ਨੰਨੇ ਮੁੰਨੇ ਬੈਠੇ ਹੋਏ ਨੇ, ਟੀਚਰ ਚੜ੍ਹਦੇ ਹੋਏ। ਆਹ ਦੇਖੋ ਆਪਣੇ ਨੰਨੇ ਮੁੰਨੇ ਬੱਚੇ ਸਾਰੇ, ਆਹ ਡਰਾਈਵਰ ਸਾਹਿਬ, ਆਹ ਗੁੜੀਆ ਕੋਟੜੇ ਤੋਂ, ਆਹ ਪਹਿਲਵਾਨ ਜੀ ਬੈਠੇ ਨੇ। ਚਲੋ ਆਪਣਾ ਰਾਹ ਆ ਗਿਆ ਇਹ ਭੀਖੀ ਬਰਨਾਲਾ ਰੋਡ। ਲਓ ਜੀ, ਆ ਗਏ ਆਪਾਂ ਆਪਣੇ ਸਕੂਲ ਦੇ ਵਿੱਚ, ਸਿਲਵਰ ਵਾਟਿਕਾ ਪਬਲਿਕ ਸਕੂਲ ਸਮਾਉਂ। ਆਹ ਦੇਖੋ ਨੰਨੇ ਮੁੰਨੇ ਬੱਚੇ ਕੁਛ ਪਹਿਲਾਂ ਹੀ ਜਾ ਰਹੇ ਨੇ। ਆਪਾਂ ਸਕੂਲ ਦੇ ਵਿੱਚ ਐਂਟਰ ਹੋ ਚੁੱਕੇ ਹਾਂ ਅਤੇ ਸਕੂਲ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀਗਾ ਹੈ ਨਾ, ਪਹਿਲੇ vlog ਦੇ ਵਿੱਚ। ਆਹ ਦੇਖੋ ਗਰੀਨਰੀ, ਬੱਸਸ ਵੀ ਆ ਚੁੱਕੀਆਂ ਨੇ ਆਪਣੀਆਂ ਸਾਰੀਆਂ ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ। ਦੇਖੋ ਸਕੂਲ ਆਪਣਾ। ਲਓ ਜੀ ਮਿੱਤਰੋ, ਆਪਣਾ ਸਕੂਲ ਦੇ ਵਿੱਚ ਕੰਮ ਬਹੁਤ ਹੁੰਦਾ, ਇਸ ਕਰਕੇ ਬਣਾਉਣ ਦਾ ਮੌਕਾ ਨਹੀਂ ਮਿਲਦਾ ਅੱਗੇ vlog. ਅਤੇ ਹੁਣ ਛੁੱਟੀ ਟਾਈਮ ਹੋ ਗਿਆ, ਚੱਲਦੇ ਹਾਂ ਘਰਾਂ ਨੂੰ, ਚਾਲੇ ਪਾਉਣੇ ਆ। ਸਕੂਲ ਵੈਨ 'ਚ ਬਹਿ ਚੁੱਕੇ ਹਾਂ ਆਪਾਂ, ਬਾਹਰ ਨਿਕਲ ਗਈ ਵੈਨ ਸੜਕ ਦੇ ਉੱਤੇ। ਆਹ ਦੇਖੋ ਸਾਡੇ ਸਟਾਫ, ਬੱਚੇ ਸਾਰੇ ਬੜੇ ਖੁਸ਼ ਹੁੰਦੇ ਨੇ ਨਾ ਵੀ ਸਰ ਸਾਡੇ vlog ਬਣਾਉਂਦੇ ਨੇ, ਵਧੀਆ ਐਪਰੀਸ਼ੀਏਟ ਕਰਦੇ ਨੇ, ਸਾਰੇ ਐਪਰੀਸ਼ੀਏਟ ਕਰਦੇ ਨੇ ਵੀ ਵਧੀਆ ਕਰਿਆ ਕਰੋ, ਮਿਹਨਤ ਕਰਿਆ ਕਰੋ। ਤੁਸੀਂ ਵੀ ਸਾਡਾ ਸਾਥ ਦੇਣਾ ਗਾ। ਲਓ ਜੀ, ਆਪਾਂ ਬੈਠ ਚੁੱਕੇ ਹਾਂ ਵਿਸ਼ਾਲ ਬੱਸ ਵਿੱਚ, ਜੋ ਕਿ ਮਾਨਸਾ ਨੂੰ ਜਾ ਰਹੀ ਹੈ। ਗਾਹਾਂ ਮਿਲਦੇ ਆ ਤੁਹਾਨੂੰ ਅੱਗੇ। ਆਪਾਂ ਪਹੁੰਚ ਚੁੱਕੇ ਹਾਂ ਮਿੱਤਰੋ ਮਾਨਸਾ ਕੈਂਚੀਆਂ। 20-25 ਮਿੰਟਾਂ 'ਚ ਹੀ ਲਾ ਆਉਂਦੀ ਆ ਬੱਸ ਆਪਾਂ ਨੂੰ, ਅਤੇ ਚੱਲਦੇ ਹਾਂ ਘਰਾਂ। ਕੁਛ ਨਹੀਂ ਹੁੰਦਾ।
ਲਓ ਜੀ, ਆਪਾਂ ਆ ਚੁੱਕੇ ਹਾਂ ਹੁਣ ਮਾਨਸਾ ਬੱਸ ਸਟੈਂਡ ਦੇ ਵਿੱਚ ਤੇ ਲਿਆਉਣਾ ਮੋਟਰਸਾਈਕਲ ਚੱਕ ਕੇ। ਚੱਲ ਵੀ ਨੂਰ, ਚੱਲੀਏ। ਲਓ ਜੀ, ਆਪਾਂ ਆ ਗਏ ਬਿਜਲੀ ਬੋਰਡ ਦੇ ਵਿੱਚ, ਜਿੱਥੇ ਆਪਣਾ ਬਾਈਕ ਖੜੀ ਹੁੰਦੀ ਹੈ ਹਨਾ। ਚੱਲਦੇ ਹਾਂ, ਪਾਉਣਾ ਚਾਲੇ ਘਰਾਂ ਨੂੰ। ਲਓ ਜੀ, ਆ ਗਏ ਆਪਾਂ ਘਰੇ ਤੇ ਜਿੰਦੇ ਲੱਗੇ ਪਏ ਨੇ, ਸ਼ਾਇਦ ਮੈਡਮ ਆਪਣੇ ਉੱਧਰਲੇ ਦੂਜੇ। ਹਾਂਜੀ ਮਿੱਤਰੋ, ਆਪਾਂ ਆ ਗਏ ਘਰੇ ਸਕੂਲੋਂ, ਸਕੂਲ ਜਾ ਕੇ ਆ ਗਏ ਘਰੇ। ਨੂਰ ਵੀ ਆ ਗਿਆ, ਨੂਰ ਨੂੰ I card ਮਿਲ ਗਿਆ ਨਵਾਂ। ਕਿਆ ਨੂਰ?
ਨਵਾਂ I card ਦੇਖੋ ਜੀ।
ਹਾਂ, ਦੇਖੋ।
100 ਰੁਪਏ ਦਾ I card ਹੈ ਇਹ।
ਤੇ ਸਕੂਲ ਦੀ ਜਰਨੀ ਕੀਤੀ ਅੱਜ ਆਪਾਂ। ਪਹਿਲਾਂ ਤੁਹਾਨੂੰ ਦਿਖਾਇਆ ਸੀ ਵੈਸੇ ਸਕੂਲ, ਤੇ ਅੱਜ ਤੁਹਾਨੂੰ ਆਉਣ ਜਾਣ ਦਾ ਆਪਾਂ ਦਿਖਾਇਆ ਵੀ ਨਾ ਕਿੱਥੋਂ ਆਪਾਂ ਕਿਵੇਂ ਜਾਂਦੇ ਹਾਂ। ਤੇ ਰਸਤੇ ਦੇ ਵਿੱਚ ਕੋਈ ਬਾਹਲਾ ਵੱਡਾ ਰਸਤਾ ਨਹੀਂ ਹੈਗਾ, 20-25 ਮਿੰਟਾਂ ਦਾ ਰਾਹ ਹੀ ਆਪਣਾ ਭਿੱਖੀ। ਦੁਕਾਨ ਬੱਸ ਆ ਜਾਂਦੀ ਆਪਣੀ, ਵੈਨ ਆ ਜਾਂਦੀ ਹੈ, ਤੁਹਾਨੂੰ ਦਿਖਾਇਆ ਨਾ ਵਲੌਗ ਦੇ ਵਿੱਚ। ਤੇ ਚਲੋ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਆ ਕਰੋ ਚੈਨਲ ਨੂੰ ਵੱਧ ਤੋਂ ਵੱਧ ਮੇਰੇ ਵੀਰ ਹਨਾ, ਸਪੋਰਟ ਕਰ ਦਿਆ ਕਰੋ। ਧੰਨਵਾਦ ਜੀ।